ਆਪਾਂ ਨੂੰ ਕੋਈ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ। ਪੰਜ ਬੰਦੇ ਆਪਾਂ ਨੂੰ ਦਿੰਦੇ ਬਈ ਪੰਜ ਟਿਕਟਾਂ। ਆਪਾਂ ਕਿਹਾ ਨਹੀਂ, ਤੂੰ ਜਿੱਤੇਗਾ ਬਾਈ, ਤੇਰਾ ਮੂੰਹ ਦਿੱਲੀ ਵੱਲ, ਪਿੱਠ ਪੰਜਾਬ ਵੱਲ ਹੋਣੀ ਹੈ। ਜਿੱਤ ਗਏ ਹਾਰ ਗਏ, ਮੂੰਹ ਪੰਜਾਬ ਵੱਲ ਹੀ ਰਹਿਣਾ। ਅੱਜ ਵੀ ਲੜਾਈ ਉਹੀ ਹੈ। ਸ਼ਾਇਦ ਆਪਾਂ ਆਉਣ ਵਾਲੀਆਂ ਨਸਲਾਂ ਲਈ, ਤੁਹਾਡੇ ਭਵਿੱਖ ਲਈ, ਸਾਡੇ ਭਵਿੱਖ ਲਈ, ਸਾਡੇ ਆਉਣ ਵਾਲੇ ਜਵਾਕਾਂ ਲਈ, ਧਰਤੀ ਲਈ, ਵਿਰਾਸਤ ਲਈ, ਉਹਨੂੰ ਬਚਾਉਣ ਲਈ ਲੜ ਰਹੇ ਹਾਂ। ਪਰ ਸਾਡੇ ਲੋਕਾਂ ਨੂੰ ਹਲੇ ਸਮਝ ਨਹੀਂ ਪੈ ਰਹੀ। ਕੋਈ ਗੱਲ ਨਹੀਂ, ਹੌਲੀ ਹੌਲੀ ਸਮਝ ਆ ਵੀ ਰਹੀ ਹੈ ਤੇ ਲੱਗ ਵੀ ਜਾਊ। ਜਿੱਥੇ ਵੀ ਗਏ ਆ, ਸਾਰੇ ਪਿੰਡਾਂ ਦੇ ਵਿੱਚ ਆਪਾਂ ਆਪਣੀਆਂ ਟੀਮਾਂ ਵੀ ਬਣਾਤੀਆਂ। ਐਦੂੰ ਪਹਿਲਾਂ ਘੱਟੋ ਘੱਟ ਆਪਾਂ 175, 200 ਦੇ ਕਰੀਬ ਪਿੰਡ ਕੱਢ ਚੁੱਕੇ ਆ। ਆਪਣੇ ਕੋਲ ਹਲਕਾ ਆਪਣਾ ਮੌੜ ਰਹਿ ਗਿਆ, ਇਹ ਵੀ ਪਿੰਡ ਆਪਾਂ ਸਾਰੇ ਕੱਢਣੇ ਆ। ਮਾਨਸਾ, ਸਰਦੂਲਗੜ੍ਹ ਤੇ ਬੁਢਲਾਡਾ ਰਹਿ ਗਿਆ, ਇਹ ਵੀ ਕੱਢਣੇ ਆ। ਬਾਕੀ ਰਹਿ ਗਿਆ ਆਪਣੇ ਕੋਲ ਸ਼ਹਿਰ ਬਠਿੰਡਾ। ਸੋ ਇਹ ਵੀ ਆਪਾਂ ਹੁਣ ਆਹ ਹਾੜੀ ਵਾਢੀ ਸ਼ੁਰੂ ਹੋਣੀ ਹੈ, ਉਦੋਂ ਆਪਣੇ ਪਿੰਡਾਂ ਵਾਲਿਆਂ ਨੇ ਵਾਢੀ ਜੁਟ ਜਾਣਾ ਤੇ ਆਪਾਂ ਸ਼ਹਿਰ ਮਾਨਸਾ ਚਾਹੇ ਬਠਿੰਡਾ ਉਹ ਦੋਨੇ ਕੱਢ ਲਾਂਗੇ। ਸੋ ਇਸ ਕਰਕੇ ਗੱਲਾਂ ਬਹੁਤ ਨੇ, ਲੈਕਚਰ ਬਾਹਲਾ ਮੈਂ ਨਹੀਂ ਝਾੜਨਾ, ਤੁਸੀਂ ਸੁਣਦੇ ਰਹਿੰਦੇ ਹੋ, ਆਪਣੀ ਕਿਹੜੀ ਸੋਚ ਆ। ਪਰ ਇੱਕ ਗੱਲ ਹੋਰ ਸੁਣ ਲਿਓ, ਹੁਣ ਆਪਣੇ ਖਿਲਾਫ ਪ੍ਰਾਪੇਗੰਡਾ ਕੀ ਹੁੰਦਾ? ਇੱਕ ਐਡੀ ਕਲਿੱਪ ਕੱਟ ਕੇ ਚਲਾ ਦਿੰਦੇ ਆ, ਉਹਦਾ ਜਵਾਬ ਦਿਆ ਕਰੋ। ਜਿੱਥੇ ਮੈਂ ਕਹਿ ਰਿਹਾ ਵੋਟਾਂ ਲੈ ਕੇ ਪੱਤਰੇ ਬਾਜ ਜਾਂਗੇ, ਸੁਣੀ ਹੋਣੀ ਆ ਤੁਸੀਂ ਉਹ ਕਲਿੱਪ। ਉਹ ਲੰਮੀ ਚੌੜੀ, ਮੈਂ ਇੱਕ ਸੰਦਰਭ 'ਚ ਗੱਲ ਕਰਦਾ, Interview ਦੌਰਾਨ ਮੈਂ ਗੱਲ ਕਰਦਾ ਰਤਨ ਧਾਲੀਵਾਲ ਦੇ ਨਾਲ ਵੀ ਭਰਾਵੋ ਯਕੀਨ ਨਾ ਕਰੋ, ਮੇਰੇ ਵਰਗੇ ਵੋਟਾਂ ਲੈ ਕੇ ਪੱਤਰੇ ਬਾਜ ਜਾਂਦੇ ਆ, ਆਈ ਐ ਪੱਤਰੇ ਬਾਜ ਜਾਂਗੇ। ਵੀ ਤੁਸੀਂ ਪਿੰਡਾਂ ਦੇ ਵਿੱਚ, ਮੈਂ ਵੀ ਸੁਨੇਹਾ ਦਿੰਦਾ ਵੀ ਸਿਆਸੀ ਬਦਲ ਕੱਲਾ ਮਸਲੇ ਦਾ ਹੱਲ ਨਹੀਂ, ਤੁਹਾਨੂੰ ਆਪਣੇ ਪਿੰਡ ਪੱਧਰ ਦੇ ਉੱਤੇ ਜਥੇਬੰਦਕ ਹੋਣਾ ਪੈਣਾ ਹੈ। ਕੋਈ ਕਿਸਾਨਾਂ ਦੀ, ਮਜ਼ਦੂਰਾਂ ਦੀ, ਮੁਲਾਜ਼ਮਾਂ ਦੀ ਜਥੇਬੰਦੀ ਨਾਲ ਜੁੜਨਾ ਪੈਣਾ ਹੈ। ਉਹ ਇੰਨੀ ਗੱਲ ਨੂੰ ਕੱਟ ਕੇ 15-20 ਸਕਿੰਟ ਦਾ ਟੋਟਾ ਚਲਾ ਦਿੰਦੇ ਆ। ਨਰੂਆਣੇ ਪਿੰਡ ਮੈਂ ਗਿਆ, ਬੋਲ ਕੇ ਆਇਆ ਤੇ ਚਾਰ ਪੰਜ ਝਾੜੂ ਵਾਲੇ ਆਏ, ਆ ਕੇ ਬਾਬਿਆਂ ਕੋਲੇ ਸੱਥ ਬਹਿ ਕੇ ਤਾਸ਼ ਖੇਡਦਿਆਂ ਕੋਲੇ ਕਹਿੰਦੇ, ਬਾਪੂ ਆ ਸੁਣਿਓ ਲੱਖਾ ਕੀ ਕਹਿੰਦਾ। ਉਹ ਕਹਿੰਦੇ, ਯਾਰ ਗੱਲਾਂ ਬਹੁਤ ਸਿਆਣੀਆਂ ਕਰਕੇ ਗਿਆ, ਇਹ ਵੀ ਇਹੋ ਜਿਹਾ ਨਿਕਲਿਆ। ਸੋ ਆਪਣੇ ਖਿਲਾਫ ਉਹ ਵਰਤਾਂਤ ਸਿਰਜਿਆ ਜਾ ਰਿਹਾ। ਮਿਠੜੀ ਪਿੰਡ ਗਿਆ ਮੈਂ, ਮਿਠੜੀ ਪਿੰਡ ਬਿਲਕੁਲ ਬਾਦਲ ਦੇ ਨਾਲ ਪਿੰਡ ਆ ਮਿਠੜੀ। ਮੈਂ ਹਲੇ ਬੋਲਣ ਹੀ ਲੱਗਿਆ ਸੀਗਾ, ਇੱਕ ਬਾਈ ਆ ਗਿਆ, ਕਹਿੰਦਾ ਬਾਈ ਇੱਕ ਮਿੰਟ ਗੱਲ ਕਰਨੀ ਆ। ਮੈਂ ਜੀ ਦੱਸੋ। ਕਹਿੰਦਾ ਬਾਈ ਕੱਲ੍ਹ ਦਾ ਹੋਕਾ ਆਇਆ ਸਾਡੇ ਪਿੰਡ ਵੀ ਲੱਖੇ ਸਿਧਾਣੇ ਨੇ ਆਉਣਾ। ਕਹਿੰਦਾ ਕੱਲ੍ਹ ਦੀ ਕੋਈ ਚਰਚਾ ਚੱਲੀ ਜਾਂਦੀ ਹੈ ਵੀ ਲੱਖਾ ਬਾਦਲਾਂ ਤੋਂ 500 ਕਰੋੜ ਰੁਪਇਆ ਲੈ ਗਿਆ ਤੇ ਹਰਸਿਮਰਤ ਨੂੰ ਜਿਤਾਉਣ ਲਈ ਖੜ੍ਹਾ ਹੋ ਗਿਆ। ਆਪਣੇ ਸਾਰਿਆਂ ਦੇ ਯਾਦ ਹੋਣਾ ਹੈ, 19 ਦੇ ਵਿੱਚ ਇੱਥੋਂ ਸੁਖਪਾਲ ਸਿੰਘ ਖਹਿਰਾ ਚੋਣ ਲੜਿਆ ਸੀ। ਉਹਨੂੰ ਕੀ ਕਹਿੰਦੇ ਹੁੰਦੇ ਸੀ ਕਿ ਖਹਿਰਾ 300 ਕਰੋੜ ਲੈ ਗਿਆ, ਆਪਾਂ ਨੂੰ 500 ਕਰੋੜ ਚ ਵੇਚਤਾ।
ਰੇਟ ਵਧਾਤਾ। ਸੋ ਜੇ ਆਪਾਂ ਬਾਈ ਆਹੀ ਵਿਕਣਾ ਹੁੰਦਾ ਤਾਂ ਅੱਜ ਵੀ ਆ ਸਾਰੀਆਂ ਧਿਰਾਂ ਮੈਂ ਤੁਹਾਨੂੰ ਸੁਣਾ ਕੇ ਹਟਿਆ ਬਾਈ, ਹੱਥ ਕੱਢਦੀਆਂ ਸੀ। ਤੁਹਾਨੂੰ ਪਤਾ ਕਿ ਆਪਣਾ 36 ਦਾ ਅੰਕੜਾ ਇਹਨਾਂ ਨਾਲ ਨਾ ਅੱਜ ਨਾ ਕੱਲ ਕਦੇ ਬਣ ਨਹੀਂ ਸਕਦੀ। ਤੇ ਆਪਾਂ ਹਰ ਪਿੰਡ 'ਚ, ਹਰ ਸਟੇਜ ਤੇ, ਹਰ ਇਕੱਠ ਦੇ ਵਿੱਚ ਇੱਕੋ ਗੱਲ ਕਹੀ ਹੈ ਕਿ ਜਿੱਤ ਗਏ ਹਰ ਗਏ, ਕਿਰਦਾਰ ਨਹੀਂ ਮਾਰਨਾ, ਨਾ ਝੁਕਣਾ, ਲੜਾਈ ਪੰਜਾਬ ਦੀ ਲੜ ਰਹੇ ਆ ਤੇ ਲੜਾਂਗੇ, ਅਖੀਰਲੇ ਸਾਹ ਤੱਕ ਲੜਾਂਗੇ। ਕੋਈ ਗੱਲ ਨਹੀਂ, ਲੋਕਾਂ ਦਾ ਬਹੁਤ ਵੱਡਾ ਹੰਗਾਰਾ ਬਾਈ। ਆਪਾਂ 10 ਰੁਪਏ ਪਰਚੀ ਰੱਖਦੇ ਆ ਉੱਥੇ ਵੀ ਬਾਈ ਸਾਡਾ ਤੇਲ ਦਾ ਖਰਚਾ ਹੁੰਦਾ, ਰੋਜ਼ ਤੁਰੇ ਫਿਰਦੇ ਆ ਪਿੰਡਾਂ, 10 ਰੁਪਏ ਦੀ ਆਪਾਂ ਉੱਥੇ ਮੈਂਬਰਸ਼ਿਪ ਕਰਦੇ ਆ ਪਿੰਡਾਂ 'ਚ। ਮੈਂ ਕਹਿੰਦਾ ਲੋਕ 50-50, 100-100, 2-200 ਰੁਪਏ ਵੀ ਦਿੰਦੇ ਆ ਵੀ ਬਾਈ ਤੁਹਾਡੇ ਨਾਲ ਆ। ਹਰ ਪਿੰਡ ਦੇ ਵਿੱਚੋਂ 50-50, 60-60 ਬੰਦੇ, ਕਿਸੇ ਪਿੰਡੋਂ 100-100 ਬੰਦੇ ਵੀ ਐ ਵੀ ਜੁੜਦੇ ਆ। ਹੋਰ ਕਮਾਲ ਦੀ ਗੱਲ ਦੱਸਦਾ, ਜਮਾਂ ਬਾਦਲਾਂ ਦੇ ਖਾਸ ਬੰਦੇ, ਲੰਬੀ ਗਾੜ੍ਹਾ ਬਾਦਲਾਂ ਦਾ, ਜਮਾਂ ਗਾੜ੍ਹਾ ਬਾਦਲਾਂ ਦਾ ਲੰਬੀ, ਉੱਥੇ ਬਾਦਲਾਂ ਤੋਂ ਬਿਨਾਂ ਪੱਤਾ ਨਹੀਂ ਹਿੱਲਿਆ। ਆਪਾਂ ਪਿਛਲੇ ਵਾਰੀ ਉਹਨਾਂ ਨੇ ਮੰਜੀ ਠੋਕੀ ਆ ਬਾਦਲਾਂ ਦੀ ਲੰਬੀ ਦੇ ਵਿੱਚੋਂ। ਉੱਥੇ ਵੀ ਅਸੀਂ ਜਾਂਦੇ ਆ ਨਾ, ਜਿਹੜੇ ਜਮਾਂ ਸੱਜੇ ਖੱਬੇ ਨੇ, ਐਡੇ ਐਡੇ ਕੰਮ ਕਰਾਏ ਹੋਏ ਨੇ। ਨਾਲੇ ਇੱਕ ਘਰੇ ਗਏ ਸੀ, ਉਹਨੇ ਘਰੇ ਬੁਲਾ ਕੇ ਨਾ ਬਾਈ ਚਾਹ ਪਿਆਉਣੀ ਆ। ਆਇਆ ਬਾਈ ਚੱਲ ਵੜਦੇ ਆ। ਉਹ ਕਹਿੰਦਾ ਬਾਈ ਮੇਰੇ ਬਾਦਲਾਂ ਨੇ ਨਾ ਘੱਟੋ ਘੱਟ 4 ਕਰੋੜ ਦਾ ਫਾਇਦਾ ਕੀਤਾ ਹੈ। ਮੈਂ ਬਾਈ ਕਿਵੇਂ? ਕਹਿੰਦਾ ਮੇਰੇ ਪਾਈਪਲਾਈਨ ਪਈ ਆ ਪਾਣੀ ਵਾਲੀ, ਜ਼ਮੀਨਾਂ ਖੁੱਲੀਆਂ ਮੁਕਤਸਰ 'ਚ ਬਹੁਤ ਜ਼ਿਆਦੇ, ਜਿੰਨੀਆਂ ਜਲੰਧਰ 'ਚ ਜ਼ਮੀਨਾਂ ਨੇ ਓਨੀਆਂ ਤਾਂ ਲੋਕ ਘਰ ਬਗਲੀ ਬੈਠੇ ਆ, ਖੁੱਲੀਆਂ ਜ਼ਮੀਨਾਂ ਲੋਕਾਂ ਕੋਲੇ। ਉਹ ਕਹਿੰਦਾ ਬਾਈ ਜਿਹੜਾ 10% ਭਰਦੇ ਹੁੰਦੇ ਆ ਨਾ ਆਪਾਂ ਕੋਲੋਂ, 90% ਭਰਦੀ ਹੁੰਦੀ ਆ ਸਰਕਾਰ। ਕਹਿੰਦਾ 10% ਵੀ ਨਹੀਂ ਭਰਿਆ ਮੈਂ, 90 ਵੀ ਕਹਿੰਦਾ ਉਹਨਾਂ ਨਹੀਂ ਭਰਿਆ, 10 ਵੀ ਉਹਨਾਂ ਨਹੀਂ ਭਰਿਆ। ਪਰ ਕਹਿੰਦਾ ਹੁਣ ਬਾਈ ਤੇਰੇ ਨਾਲ ਆ। ਮੈਂ ਵੀ ਮੇਰੇ ਨਾਲ ਕਿਉਂ ਆ, ਕਾਰਨ ਕੀ ਐਡਾ ਵੱਡਾ ਕੰਮ ਲਿਆ ਬਾਦਲਾਂ ਤੋਂ? ਕਹਿੰਦਾ ਬਾਈ ਬਾਦਲਾਂ ਨੇ ਪੰਥ ਦਾ, ਕੌਮ ਦਾ ਤੇ ਪੰਜਾਬ ਦਾ ਜੋ ਬੇੜਾ ਗਰਕ ਕੀਤਾ ਹੈ, ਹੁਣ ਸਮਝ ਪੈ ਰਹੀ ਆ ਵੀ ਕਿੱਡਾ ਵੱਡਾ ਨੁਕਸਾਨ ਅਸੀਂ ਕੱਲੇ ਨਿੱਜੀ ਕੰਮਾਂ ਦੇ ਕਰਕੇ ਇਹਦਾ ਸਾਥ ਦਿੰਦੇ ਰਹੇ, ਤੇ ਜੋ ਇਹਨਾਂ ਨੇ ਭੱਠਾ ਬਿਠਾਤਾ ਪੰਜਾਬ ਦਾ, ਕੌਮ ਦਾ, ਪੰਥ ਦਾ, ਉਹਦਾ ਨੁਕਸਾਨ ਅਸੀਂ ਅੱਜ ਵੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਭੁਗਤਾਂਗੇ। ਤੇ ਤੁਹਾਡੇ ਨਾਲ ਆ ਬਾਈ, ਨੰਗੇ ਜੁੱਤੇ ਹੋ ਕੇ ਨਾਲ ਆ। ਐਡੇ ਐਡੇ ਕੰਮ ਲੈ ਕੇ ਵੀ ਬਾਈ, ਹੁਣ ਆਹ ਇੰਨੀ ਕਲਿੱਪ ਆ, ਮੰਨ ਲਓ ਇੱਥੇ Video ਬਣ ਰਹੀ ਹੈ, ਤੁਹਾਨੂੰ ਮੈਂ ਉੱਥੇ ਹੀ ਗੱਲ ਲਿਆਉਣਾ ਬੋਲ ਕੇ, ਇੰਨੀ ਕਲਿੱਪ ਕੱਟ ਲੈਣ ਕੋਈ ਵੀ ਉਹਨਾਂ ਨੇ ਬਾਦਲਾਂ ਨੇ ਐਡਾ ਵੱਡਾ ਕੰਮ ਕੀਤਾ ਜੀ, ਉਹ ਕਲਿੱਪ ਚਲਾ ਦੇਣਗੇ ਵੀ ਲੱਖਾ ਤਾਂ ਆਪਦੇ ਮੂੰਹੋਂ ਕਹੀ ਜਾਂਦਾ ਬਾਦਲਾਂ ਨੇ ਐਡਾ ਵੱਡਾ ਕੰਮ ਕੀਤਾ ਆ, ਮਗਰਲੀ ਗੱਲ ਕੱਟ ਦੇਣੀ ਆ। ਇਸ ਕਰਕੇ ਇਹਤੇ ਸਾਨੂੰ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਸੋਸ਼ਲ ਮੀਡੀਆ ਦਾ ਬਾਈ ਜ਼ਮਾਨਾ ਹੈ, ਇਹ ਬਹੁਤ ਤਰ੍ਹਾਂ ਦਾ ਪ੍ਰਚਾਰ ਪ੍ਰਾਪੇਗੰਡਾ ਜਿਹੜਾ ਉਹ ਚੱਲਣਾ। ਬਾਕੀ ਵਾਹਿਗੁਰੂ ਦੀ ਕਿਰਪਾ ਬਾਈ, ਵਧੀਆ ਮਾਹੌਲ ਬਣਿਆ ਵਾ, ਲੋਕ ਚਾਹੁੰਦੇ ਆ ਦਿਲੋਂ ਵੀ ਹਾਂ ਯਾਰ ਬਦਲਾਅ ਹੋਣਾ ਚਾਹੀਦਾ। ਵੈਸੇ ਬਦਲਾਅ ਨੇ ਲੋਕਾਂ ਦੇ ਕੰਨ ਖੜੇ ਕਰਾਤੇ, ਹੱਥ ਖੜੇ ਕਰਾਤੇ ਲੋਕਾਂ ਦੇ।
ਆ ਜਿਹੜਾ 92 ਵਾਲਾ ਬਦਲਾਅ ਸੀ, ਉਦੋਂ ਲੋਕ ਅੱਕ ਵੀ ਬਹੁਤ ਗਏ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਲਗਾਤਾਰ ਜਿਹੜੀਆਂ ਮੀਟਿੰਗਾਂ ਉਹ ਕਰਦੇ ਰਹਿਣਾ। ਤੁਹਾਡੇ ਕਈਆਂ ਦੇ ਗਿਲੇ ਸ਼ਿਕਵੇ ਵੀ ਆ ਕਿ ਬਾਈ ਭੋਗ ਤੇ ਨਹੀਂ ਆਇਆ, ਮਰਗ ਹੋ ਗਈ ਸੀ ਬੈਠਣ ਨਹੀਂ ਆਇਆ, ਵਿਆਹ ਤੇ ਨਹੀਂ ਆਇਆ। ਤੁਹਾਡੇ ਨਾਲ ਸਹਿਮਤ ਹਾਂ ਬਾਈ ਮੈਂ। ਤੁਹਾਨੂੰ ਇਹ ਵੀ ਪਤਾ ਵੀ ਆਪਾਂ ਨੂੰ ਕਿੱਥੇ ਕਿੱਥੇ ਜਾਣਾ ਪੈਂਦਾ। ਕਦੇ ਪਾਣੀ ਦਾ ਮੋਰਚਾ ਲਾ ਕੇ 2 ਮਹੀਨੇ ਦਾ ਉੱਥੇ ਬੈਠੇ ਰਹੇ ਘਰ ਖੁਰਦ ਪਿੰਡ, ਔਰ ਇੱਧਰੋਂ ਆਪਣੇ ਹਲਕੇ ਦੇ ਬੱਸਾਂ ਭਰ ਕੇ ਗਈਆਂ ਸੀ, ਨਹਿਰਾਂ ਦੇ ਵਿੱਚ ਲਿਫਾਫਾ ਪਾਉਂਦੇ ਸੀ ਜਦੋਂ, ਫਿਰ ਕਿਸਾਨੀ ਮੋਰਚੇ 'ਚ ਬਹਾਨਾ ਫੜਦੇ 20-22 ਦਿਨ ਉਧਰ ਲੱਗ ਗਏ, ਯਾਨੀ ਕਿਤੇ ਨਾ ਕਿਤੇ ਆਪਣੀ ਟੰਗ ਫਸੀ ਹੁੰਦੀ ਆ ਬਾਈ। ਪਰ ਫਿਰ ਵੀ ਮੈਂ ਕਹਿੰਦਾ ਜੇ ਤੁਹਾਡੇ ਭਰਾਵੋ ਗਿਲੇ ਸ਼ਿਕਵੇ ਹੈਗੇ ਆ, ਉਹ ਸਿਰ ਮੱਥੇ ਆ, ਤੁਹਾਡੇ ਲਾਂਭੇ ਸਿਰ ਮੱਥੇ ਆ। ਹਾਂ, ਜਿੰਨੇ ਜੋਗਰੇ ਆਪਾਂ ਸੀਗੇ, ਆਪਾਂ ਓਨਾ ਕੁ ਆਪਾਂ ਕੰਮ ਕਰਦੇ ਰਹੇ। ਵੈਸੇ ਤੁਸੀਂ ਦੇਖੋ, ਜਿਹੜੀਆਂ ਦੂਜੀਆਂ ਧਿਰਾਂ ਕਾਂਗਰਸੀ ਆ ਜਾਂ ਬਾਦਲ ਵਾਲੇ ਆ, ਉਹ ਲੋਕਾਂ ਨਾਲ ਖੜੇ ਆ, ਕਦੇ ਆਪਣੇ ਆਪਣੇ ਵਰਕਰਾਂ ਨਾਲ ਨਹੀਂ ਖੜਦੇ ਆ ਕੇ। ਉਹ ਕਹਿੰਦੇ ਆਪਣੀ ਕਿਹੜਾ ਸਰਕਾਰ ਹੈ, ਆਪਣੀ ਕਿਹੜਾ ਸੁਣਵਾਈ ਹੈ। ਆਪਾਂ ਕੋਈ ਸਰਕਾਰ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਫੇਰ ਵੀ ਆਪਾਂ ਨਾਲੇ ਇਹ ਸਰਕਾਰ ਆਪਾਂ ਨੂੰ ਦੱਬਣ ਲਈ ਪਰਚੇ ਵੀ ਪਾ ਰਹੀ ਹੈ। ਆ ਪਿਛਲੇ ਸਾਲ ਪਾਏ ਸੀਗਾ ਚਿੱਟਾ ਵੇਚਣ ਦਾ ਪਰਚਾ ਹਰੀਕੇ ਪੱਤਣ। ਸੋ ਇਸ ਕਰਕੇ ਬਾਈ ਸਾਰਿਆਂ ਨੂੰ ਤੁਹਾਡੇ ਗਿਲੇ ਸ਼ਿਕਵੇ ਮੈਂ ਮਹਿਸੂਸ ਕਰਦਾ, ਹਰ ਬੰਦੇ ਨੂੰ ਮਾਣ ਹੁੰਦਾ ਬਾਈ, ਕਿਉਂਕਿ ਤੁਸੀਂ ਜ਼ੋਰ ਬਹੁਤ ਲਾਇਆ। ਫਿਰ ਦੂਜੇ ਝੇਡਾਂ ਕਰਦੇ ਹੁੰਦੇ ਆ ਕਿ ਯਾਰਾ ਲੈ ਆ ਗਿਆ ਲੱਖਾ, ਤੁਰੇ ਫਿਰਦੇ ਲੱਖੇ ਨਾਲ। ਇਹ ਵੀ ਗੱਲ ਜਾਇਜ਼ ਆ, ਕੋਈ ਗੱਲ ਨਹੀਂ, ਉਹ ਵੀ ਆਪਾਂ ਕਹਾਣੀ ਦਰੁਸਤ ਕਰ ਲਾਂਗੇ ਹੌਲੀ ਹੌਲੀ। ਹੈਂ? ਸੂਚਾਂ ਵਾਲਿਆ ਬੈਠੇ ਆ, ਇਹਨਾਂ ਨੂੰ ਬਹੁਤ ਝੇਡਾਂ ਹੋਈਆਂ ਵੀ ਕਿਉਂ ਲੱਖਾ ਆ ਗਿਆ। ਹੁਣ ਕਈ ਵਾਰੀ ਦੇਖੋ, ਇੱਕ ਗੱਲ ਹੋਰ ਧਿਆਨ ਰੱਖਿਓ, ਜਿਹੜਾ ਬੰਦਾ ਨੰਬਰ ਮੇਰੇ ਕੋਲ ਤੁਹਾਡਾ ਆ ਮੇਰੇ ਮੋਬਾਈਲ 'ਚ ਹੋਊਗਾ, ਉਹ ਮੈਂ ਲੇਟ ਕਰਾਂ, ਮੈਂ ਕਦੇ ਉਲਝਿਆ ਹੋਵਾਂ, ਮੈਂ ਰਾਤ ਨੂੰ ਕਰਾਂ, ਮੈਂ ਕਰ ਲੈਂਦਾ। ਜਿਹੜਾ ਮੇਰੇ ਕੋਲ ਨੰਬਰ ਨਹੀਂ, ਅਣਪਛਾਤਾ ਨੰਬਰ ਆ, ਉਹ ਮੈਂ ਚੱਕਦਾ ਨਹੀਂ, ਕਿਉਂਕਿ ਬਾਹਲੇ ਆਉਂਦੇ ਆ। ਗੁਰਦਾਸਪੁਰੋਂ ਕਰੀ ਜਾਂਦਾ, ਕੋਈ ਜਲੰਧਰੋਂ ਕਰੀ ਜਾਂਦਾ, ਕੋਈ ਅੰਮ੍ਰਿਤਸਰੋਂ ਕਰੀ ਜਾਂਦਾ, ਸਾਡੀ ਵੱਟ ਦਾ ਰੌਲਾ ਜੀ, ਸਾਡੇ ਘਰ ਦਾ ਰੌਲਾ ਜੀ। ਪੂਰੇ ਪੰਜਾਬ 'ਚ ਤਾਂ ਆਪਾਂ ਨਹੀਂ ਲੜ ਸਕਦੇ ਜਾ ਕੇ ਚੱਲੇ। ਸੋ ਇਸ ਕਰਕੇ ਜਿਹੜੇ ਵੀ ਨੰਬਰ ਨੇ ਬਾਈ, ਇੱਕ ਤਾਂ ਨੰਬਰ ਮੈਨੂੰ ਮੇਰੇ ਕੋਲੇ ਨੋਟ ਕਰਾਉਣੇ ਆ। ਉਹ ਬਾਈ ਪਿੱਛੇ ਜਦ ਪਰਚਾ ਹੋਇਆ ਮੇਰੇ ਤੇ, ਉਦੋਂ ਨੰਬਰ ਫਿਰ ਮੈਂ ਉਦੋਂ ਬੰਦ ਕਰ ਦੇਣਾ, ਤੁਹਾਨੂੰ ਵੀ ਪਤਾ। ਉਦੋਂ ਪੁਲਿਸ ਟ੍ਰੇਸ ਕਰਦੀ ਆ, ਉਹ ਮਹੀਨਾ ਖੰਡ ਨੰਬਰ ਬੰਦ ਰਹਿ ਗਿਆ, ਉਹ ਵੈਸੇ ਕੰਪਨੀ ਬੰਦ ਕਰ ਦਿੰਦੀ
ਇੱਕ ਵਾਰੀ ਉਹ ਰਿਕਾਰਡਿੰਗ ਲੋਕ ਉਹ ਕਰਦੇ ਨੇ, ਹਰ ਇੱਕ ਦਾ ਜਵਾਬ ਦੇਣਾ, ਉਹ ਬੜਾ ਜਦੋਂ ਦੂਰੋਂ ਆਪਾਂ ਫੋਨ ਲਾਉਂਦੇ ਆ, ਉਹ ਕਿਸ ਤਰ੍ਹਾਂ ਦਾ ਬੰਦਾ ਹੁੰਦਾ, ਆਪਣੇ ਪੈਗ ਲਾ ਕੇ ਦਾ ਰਿਕਾਰਡਿੰਗ।
ਹੈ। ਹਾਂ, ਇਹ ਵੀ ਸਮੱਸਿਆ ਆਉਂਦੀਆਂ ਨੇ, ਹੱਥ ਨੇ ਪੈਗ ਲਾ ਕੇ ਬੜਾ ਮੋਹ ਕਰਦੇ ਆ।
ਵੀ ਬਾਈ ਮੈਂ ਪੁੱਛਦਾ ਬਾਈ ਕੰਮ ਨਹੀਂ ਬਾਈ, ਮੋਹ ਆਈ ਜਾਂਦਾ, ਉਹੀ ਲਾ ਲਿਆ। ਮੈਂ ਕਿਹਾ ਉਹ ਜਾਂ ਰਿਕਾਰਡਿੰਗ ਜਾਂ ਹੁਣ ਕਈ ਬੰਦਿਆਂ ਨੂੰ ਆਦਤ ਆ ਫੋਨ ਲਾ ਕੇ ਗੱਲ ਕਰਕੇ ਰਿਕਾਰਡਿੰਗ ਕਰਨ ਲੱਗ ਜਾਂਦੇ ਆ। ਸੋ ਜਿਹੜਾ ਨੰਬਰ ਬਾਈ ਮੇਰੇ ਕੋਲੇ ਹੋਊਗਾ, ਉਹ ਮੈਂ ਹਰ ਹਾਲ ਤੁਹਾਨੂੰ ਦੁਬਾਰਾ ਵੀ ਕਰ ਦੂੰਗਾ। ਜੇ ਕਿਸੇ ਦਾ ਫੇਰ ਵੀ ਭਰਾਵੋ ਕੋਈ ਰਹਿ ਗਿਆ, ਕਈ ਵਾਰੀ ਕੋਈ ਨਹੀਂ ਧਿਆਨ ਚ ਆਇਆ, ਕਿਸੇ ਦਾ ਕੰਮ ਵੀ ਰਹਿ ਜਾਂਦਾ। ਅਜੇ ਇਹ ਗੱਲ ਆਪਣੀ ਇੱਕ ਸਪਸ਼ਟ ਹੈ, ਇਹ ਉਸ ਦਿਨ ਵੀ ਆਪਾਂ ਬਾਈ 'ਚ ਵੀ ਬੋਲਦੇ ਰਹੇ ਹਾਂ ਵੀ ਆਪਾਂ ਗਲਤ ਦਾ ਸਾਥ ਨਹੀਂ ਦੇਣਾ। ਆਪਾਂ ਲੋਕਾਂ ਦੀਆਂ ਦੁਸ਼ਮਣੀਆਂ ਨਹੀਂ ਬਾਈ ਪਵਾਉਣੀਆਂ, ਜਿਵੇਂ ਇਹ ਕਰਦੇ ਰਹੇ ਨੇ ਵੀ ਧੱਕੇ ਨਾਲ ਹੀ ਜੇ ਦੂਜੀ ਧਿਰ ਦਾ ਬੰਦਾ ਸਹੀ ਵੀ ਹੁੰਦਾ ਸੀ, ਆਪਦੇ ਬੰਦੇ ਮਗਰ ਲਾ ਕੇ ਪਰਚਾ ਪਵਾ ਦਿੰਦੇ ਸੀ। ਕਿੰਨੇ ਲੋਕਾਂ ਦੇ ਨੁਕਸਾਨ ਕਰਾਏ ਇਹਨਾਂ ਨੇ ਬਾਈ, ਕਿੰਨਿਆਂ ਨੂੰ ਜੇਲ੍ਹਾਂ ਕਰਾਈਆਂ, ਕਿੰਨਿਆਂ ਨੂੰ ਥਾਣਿਆਂ 'ਚ ਬੰਦ ਕਰਾਇਆ, ਕਿੰਨਿਆਂ ਨੂੰ ਜਲੀਲ ਕਰਾਇਆ, ਕੁਟਾਇਆ ਇਹਨਾਂ ਨੇ। ਆਪਾਂ ਉਹ ਕੰਮ ਨਹੀਂ ਕਰਨਾ। ਲੋਕਾਂ ਦੀਆਂ ਦੁਸ਼ਮਣੀਆਂ ਪੀੜ੍ਹੀਆਂ ਪੈ ਜਾਂਦੀਆਂ ਨੇ, ਗਾਹਾਂ ਜਵਾਕਾਂ 'ਚ ਪੈ ਜਾਂਦੀਆਂ ਨੇ ਦੁਸ਼ਮਣੀਆਂ, ਤੇ ਇਹ ਆਪ ਰਿਸ਼ਤੇਦਾਰੀਆਂ ਵੀ ਸਾਂਝੀਆਂ ਇਕੱਠੀਆਂ ਕਰੀ ਬੈਠੇ ਆ। ਸੋ ਇਸ ਕਰਕੇ ਇਹ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਕੜੇ ਹੋ ਕੇ ਬਾਈ ਲੜਾਈ ਲੜੋ, ਲੜਨੀ ਚਾਹੀਦੀ ਆ, ਕਿਉਂਕਿ ਆਪਾਂ ਸਾਰੇ ਇਕੱਠੇ ਹੋ ਕੇ ਆਪਣਾ ਆਉਣ ਵਾਲਾ ਭਵਿੱਖ ਬਚਾਉਣਾ, ਪੰਜਾਬ ਬਚਾਉਣਾ। ਜਿਹੜੇ ਹਾਲਾਤ ਬਣੀ ਜਾਂਦੇ ਨੇ ਬਾਈ, ਦਿਨੋਂ ਦਿਨ ਪੰਜਾਬ ਦੇ ਹਾਲਾਤ ਵਿਗੜੀ ਤੁਰੇ ਜਾਂਦੇ ਨੇ। ਆ ਭੋਜਪੁਰੀ ਮੈਂ ਗੱਲ ਕੀਤੀ ਆ, ਜਿਵੇਂ ਭੋਜਪੁਰੀ ਗਾਣਿਆਂ ਦੇ ਉੱਤੇ ਚੰਨੀ ਨੱਚਦਾ ਹੈ, ਭੋਜਪੁਰੀ ਗਾਇਕ ਮੰਗਾਉਂਦੇ ਆ ਲੁਧਿਆਣੇ ਦੇ ਵਿੱਚ। ਆ ਜਿਹੜਾ ਐਮਪੀ ਖੜਾ ਹੋਊਗਾ ਨਾ, ਭੋਜਪੁਰੀ ਗਾਇਕ ਬਿਹਾਰ ਦੇ ਵਿੱਚੋਂ ਆਊਗਾ 10-15 ਲੱਖ ਰੁਪਇਆ ਲੈ ਕੇ ਤੇ ਭਈਆਂ ਨੂੰ ਖੁਸ਼ ਕਰੂਗਾ। 70-72 ਲੱਖ ਦੀ ਗਿਣਤੀ ਹੋ ਗਈ ਭਈਆਂ ਦੀ ਪੰਜਾਬ 'ਚ। ਭਈਆ ਝੋਲਾ ਮਗਰ ਰੱਖਦਾ ਪੰਜਾਬ 'ਚ, ਵੋਟ ਪਹਿਲਾਂ ਬਣ ਜਾਂਦੀ ਆ। ਸਰਪੰਚ ਪਿੰਡਾਂ ਦੇ ਵੋਟਾਂ ਬਣਾਉਂਦੇ ਨੇ ਬਈ ਵੋਟਾਂ ਲੈਣ ਦੇ ਮਾਰੇ। ਇਹ ਗੱਲ ਦਾ ਵੀ ਖਿਆਲ ਰੱਖਿਓ। ਉਹ ਡਾਕਟਰ ਹਰਸ਼ਿੰਦਰ ਕੌਰ ਨੇ ਕੀ ਕਿਹਾ ਕਿ 2035 ਤੱਕ ਜਾਂਦਿਆਂ ਜਾਂਦਿਆਂ ਪੰਜਾਬ ਦਾ ਮੁੱਖ ਮੰਤਰੀ ਯੂਪੀ ਬਿਹਾਰ ਦਾ ਭਈਆ ਹੋਊਗਾ ਕੋਈ। ਉਹ ਸੱਚ ਹੋ ਜਾਣਾ। ਸਾਡੀਆਂ ਨੌਕਰੀਆਂ ਦੇਖ ਲਓ ਯਾਰ, ਆ ਜੇਈ ਰੱਖੇ ਆ ਮੁੰਡੇ 241, 55% ਬੰਦੇ ਬਾਹਰਲੇ ਆ, 25 40 ਦੇ ਵਿੱਚੋਂ 25 ਹਰਿਆਣੇ ਦੇ ਆ ਪਹਿਲੇ। ਪਟਵਾਰੀ ਰੱਖੇ ਆ, ਇੱਕੋ ਹੀ ਪਿੰਡ ਦੇ 25 ਨੇ ਹਰਿਆਣੇ ਚੋਂ। ਆ ਵੈਟਰਨਰੀ ਇੰਸਪੈਕਟਰ ਰੱਖੇ ਆ, 268 ਪੋਸਟਾਂ ਸੀ, 52% ਬੰਦੇ ਉਹ ਬਾਹਰਲੇ ਆ। ਇਹ ਵੀ ਆਪਾਂ ਪਿੰਡ ਦੇ ਉਹਨੇ ਕਿੰਨੇ ਚਿਰ ਦੇ ਮੁੱਖ ਮੰਤਰੀਆਂ ਨੂੰ ਮਿਲੇ, ਪਹਿਲਾਂ ਕੈਪਟਨ ਨੂੰ ਮਿਲੇ, ਉਹ ਮੁੱਖ ਮੰਤਰੀ ਹੁੰਦਾ ਸੀ, ਫਿਰ ਚੰਨੀ ਨੂੰ ਮਿਲੇ, ਉਹ ਮੁੱਖ ਮੰਤਰੀ ਹੁੰਦਾ ਸੀ, ਫਿਰ ਭਗਵੰਤ ਨੂੰ ਮਿਲੇ, ਮੁੱਖ ਮੰਤਰੀ ਹੁੰਦਾ ਸੀ। ਹੁਣ ਵੀ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ ਰਾਖਵੀਆਂ ਕਰ, ਪੰਜਾਬ ਦੇ ਜ਼ਮੀਨ ਆਪਾਂ ਰਾਜਸਥਾਨ ਵਿੱਚ ਜ਼ਮੀਨ ਵੀ ਲੈ ਸਕਦੇ ਨਾ, ਟਿੱਬੇ ਆ, ਰੇਤਾ ਆ। ਉੱਤਰਾਖੰਡ, ਹਿਮਾਚਲ, ਨਾਗਾਲੈਂਡ, ਜੰਮੂ ਕਸ਼ਮੀਰ, ਤੁਸੀਂ ਅਪਲਾਈ ਵੀ ਨਹੀਂ ਕਰ ਸਕਦੇ। ਆ ਪਿੱਛੇ ਤੁਸੀਂ ਸੁਣਿਆ ਸੀਗਾ, ਮੀਤ ਹੇਅਰ ਬੋਲਦਾ ਵਿਧਾਨ ਸਭਾ 'ਚ ਕਿ ਕਿਹੜਾ ਕਾਨੂੰਨ ਦੇ ਤਹਿਤ ਅਸੀਂ ਨੌਕਰੀਆਂ ਦੇਣੀਆਂ ਬੰਦ ਕਰ ਦਈਏ। ਇਹਨੂੰ ਪੁੱਛੋ ਵੀ ਹਿਮਾਚਲ, ਉੱਤਰਾਖੰਡ, ਨਾਗਾਲੈਂਡ, ਜੰਮੂ ਕਸ਼ਮੀਰ, ਰਾਜਸਥਾਨ 'ਚ ਕਾਨੂੰਨ ਹੋਰ ਹੈ, ਸੰਵਿਧਾਨ ਹੋਰ ਹੈ?
ਸਰਕਾਰੀ ਨੌਕਰੀਆਂ ਦੇ ਭਈਏ ਕਾਬਜ਼, ਪ੍ਰਾਈਵੇਟ ਕਾਰਖਾਨਿਆਂ, ਭੱਠਿਆਂ, ਸ਼ੈਲਰਾਂ ਦੇ ਵੀ ਭਈਏ ਕਾਬਜ਼, ਤੇ ਜ਼ਮੀਨਾਂ ਦੇ ਉੱਤੇ ਵੀ ਉਹ ਕਾਬਜ਼ ਹੋਈ ਜਾਂਦੇ ਆ। ਸੋ ਜਿਹੜੀਆਂ ਆਪਾਂ ਕਰਦੇ ਰਹਿੰਦੇ ਲਗਾਤਾਰ ਪ੍ਰਚਾਰ, ਉਹੀ ਆਪਣਾ ਪ੍ਰਚਾਰ ਆ, ਉਹੀ ਮਿਸ਼ਨ ਆ ਬਾਈ। ਕੋਈ ਗੱਲ ਨਹੀਂ, ਹੌਲੀ ਹੌਲੀ ਲੋਕਾਂ ਨੂੰ ਇਕੱਠੇ ਹੋਣਾ ਪੈਣਾ, ਲੜਨਾ ਪੈਣਾ। ਕੋਈ ਸਵਾਲ ਆ ਦੱਸ ਦਿਓ, ਕੋਈ ਰਹਿ ਗਿਆ ਹੋਵੇ ਮੇਰੇ ਕੋਲੋਂ ਗੱਲਬਾਤ। ਇਹ ਆਪਾਂ ਕੋਈ ਪ੍ਰਚਾਰ ਨਹੀਂ ਕਰਨ ਬੈਠੇ, ਨਾ ਤੁਸੀਂ ਸੁਣਨ ਬੈਠੇ ਹੋ ਤੇ ਨਾ ਮੈਂ ਪ੍ਰਚਾਰ ਕਰਨ ਲੱਗਿਆ। ਇਹ ਆਪਣੀ ਮੀਟਿੰਗ ਆ ਹਲਕੇ ਮੌੜ ਦੀ। ਆਪਾਂ ਸਾਰੀਆਂ ਗੱਲਾਂ ਬਾਤਾਂ, ਜਿਹੜੇ ਤੁਹਾਡੇ ਗਿਲੇ ਸ਼ਿਕਵੇ ਨੇ ਉਹ ਵੀ ਮੇਰੇ ਨਾਲ ਸਾਂਝੇ ਕਰ ਲਿਓ। ਜਿਹੜੀ ਕੋਈ ਗੱਲ ਦਿਲ 'ਚ ਹੈਗੀ ਆ ਵੀ ਆਪਾਂ ਨੂੰ ਬਾਈ ਆਹ ਕਰਨਾ ਚਾਹੀਦਾ, ਆਹ ਕਰਨਾ ਚਾਹੀਦਾ, ਉਹ ਵੀ ਦੱਸ ਦਿਓ।
ਇੱਕ ਤਾਂ ਦੂਜੇ ਦਾ ਖਿਆਲ ਘਟਾ ਕੇ ਗੁਰਦਾਸਪੁਰ ਬਣੀ ਜਾਂਦੇ ਹੋ। ਥੋੜਾ ਮੋੜ ਹਲਕਾ ਇਹ ਹੈਗਾ, ਮੋਹ ਪਿਆਰ ਦਾ ਭੁੱਖਾ ਹੈ। ਮੁੱਲ ਬਥੇਰਾ ਮੋੜ ਦੂ, ਜਿਵੇਂ ਪਹਿਲਾਂ ਮੋੜਿਆ ਐਤਕੀਂ ਵੀ ਮੋੜ ਦੂ, ਪਰ ਜਿਹੜਾ ਲੋਕਾਂ ਦੇ ਸ਼ਰੀਕ ਤੁਹਾਨੂੰ ਹੋਣਾ ਪਊ। ਇਹ ਕਹਿੰਦੇ ਨਹੀਂ ਸਾਰੇ ਗੂੰਗੇ ਉੱਠਾ, ਬਾਅਦ ਚ ਜਾ ਕੇ ਬਾਹਰ ਗੱਲ ਕਰਨਗੇ ਇਹ। ਮੈਂ ਤੁਹਾਨੂੰ ਅਸਲ ਮਿੱਤਰ ਉਹ ਹੁੰਦਾ ਜਿਹੜਾ ਉਹਨੂੰ ਸਹੀ ਰਾਏ ਦੇਵੇ। ਅਕਾਲੀ ਦਲ ਕਿਉਂ ਫੇਲ ਹੋਇਆ? ਉਹ ਚਮਚਿਆਂ ਨੇ ਮਰਵਾਤੇ। ਕੋਈ ਨਹੀਂ ਭਾਈ, ਅਸੀਂ ਤੇਰੇ ਨਾਲ ਆ।
ਹਾਂ, ਸਾਰੀ ਦੁਨੀਆ ਆਪਣੇ ਨਾਲ ਆ।
ਹਾਂ, ਕਹਿ ਕਹਿ ਕੇ ਤਾਂ ਉਹਨਾਂ ਦੀ ਫੱਟੀ ਪੋਚੀ ਗਈ ਹੈ, ਤਾਂ ਉਹਨਾਂ ਦੇ ਜਿਹੜੇ ਜਥੇਦਾਰ ਹੁੰਦੇ ਸੀਗੇ ਉਹਨਾਂ ਨੇ ਸਾਰਾ ਕੰਮ ਹੀ ਖਤਮ ਕਰਤਾ। ਹੁਣ ਉਹ ਬਚਾਓ ਯਾਤਰਾ ਚਲਾਈ ਬੈਠੇ ਆ। ਹੁਣ ਪੰਜਾਬ ਆਜ਼ਾਦ ਆ ਗਿਆ ਤੇ ਪਹਿਲਾਂ ਆਜ਼ਾਦ ਹੀ ਨਹੀਂ ਜਿੰਨਾ ਚਿਰ ਅਕਾਲੀ ਦਲ ਰਿਹਾ। ਇੰਨਾ ਕੁ ਜ਼ਰੂਰ ਖਿਆਲ ਦੇ ਦਿਆ ਕਰੋ। ਹੁਣ ਆਪਾਂ ਇੱਥੇ ਗੱਲਾਂ ਕਰੀ ਜਾਂਦੇ ਆ, ਇੱਥੇ ਨਿਕਲੋਗੇ ਬਾਹਰ ਜਾ ਕੇ, ਲੱਖੇ ਨੇ ਯਾਰ, ਉਹ ਗੱਲ ਨਹੀਂ, ਸਾਡੇ ਭੋਗ ਤੇ ਨਹੀਂ ਆਇਆ, ਉਹਨੂੰ ਕਹੋਗੇ ਫੇਰ ਆਊਗਾ।
ਠੀਕ ਆ, ਗੱਲ ਤਾਂ ਠੀਕ ਕੀਤੀ ਆ ਬਾਈ। ਤੁਹਾਡੇ ਭਰਾਵੋ ਭੋਗ ਤੇ ਵਿਆਹ ਤੇ ਮੰਨ ਲਓ ਜੇ ਕੋਈ ਲੇਟ ਫਲੇਟ ਵੀ ਹੋ ਗਿਆ, ਮੈਨੂੰ ਕੋਈ ਜ਼ਰੂਰੀ ਹੋਇਆ ਤਾਂ ਮੈਂ ਸਮਾਂ ਕੱਢ ਲਿਆ ਕਰੂੰਗਾ। ਆਪਦਾ ਨਾਲ ਬੰਦਾ ਸਾਂਝੀ ਵੀ ਕਰਦਾ ਗੱਲ, ਇਹਨਾਂ ਵਾਲਾ ਕੰਮ ਨਹੀਂ ਹੈਗਾ ਆਪਣਾ। ਹੁਣ ਇਹਨਾਂ ਦੇ ਮੂਹਰੇ ਲੋਕ ਬੋਲਦੇ ਨਹੀਂ, ਇਹਨਾਂ ਲੀਡਰਾਂ ਮੂਹਰੇ ਲੋਕ ਨਹੀਂ ਬੋਲਦੇ, ਇਹਨਾਂ ਦੇ ਬੰਦੇ ਵੀ ਨਹੀਂ ਬੋਲਦੇ। ਉਹ ਵੀ ਕਹਿੰਦੇ ਨਹੀਂ ਠੀਕ ਆ ਜੀ, ਠੀਕ ਆ ਜੀ, ਚੜ੍ਹਦੀ ਕਲਾ ਜੀ। ਚੜ੍ਹਦੀ ਕਲਾ ਦੇ ਵਿੱਚ ਹੀ ਝੁੱਗਾ ਚੌੜ ਹੋ ਜਾਂਦਾ। ਸੋ ਠੀਕ ਆ ਭਾਈ, ਤੁਸੀਂ ਆਪਾਂ ਸਾਰੇ ਹੁਣ ਮੈਂ ਬੈਠਦੇ ਆ, ਆਪਾਂ ਗੱਲਾਂ ਕਰਦੇ ਆ। ਇੱਕ ਹੋਰ ਬੇਨਤੀ ਆ, ਵੈਸੇ ਗਰੁੱਪ ਬਣੇ ਹੋਏ ਨੇ ਪਿੰਡਾਂ ਦੇ ਸਾਰੇ, ਮੇਰਾ ਵੀਰ ਆਪਣਾ ਨੰਬਰ ਜ਼ਰੂਰ ਲਿਖਾ ਕੇ ਜਾਓ, ਪਿੰਡ ਦਾ ਨਾਂ ਲਿਖਾ ਕੇ ਜਾਓ, ਨਾਂ ਲਿਖਾ ਕੇ ਜਾਓ। ਜਿਹੜੇ ਵੀ ਨਵੇਂ ਗਰੁੱਪ ਆਪਾਂ ਬਣਾਉਣੇ ਆ, ਉਹਦਾ ਐਡਮਿਨ ਆ ਜਿਹੜਾ ਉਹ ਪਿੰਡ ਦਾ ਇੱਕ ਬੰਦਾ ਕੋਈ ਵੀ ਲੱਗ ਜਾਓ। ਕੋਈ ਨਵੇਂ ਨੰਬਰ ਵਿੱਚ ਜੁੜਦੇ ਆ ਉਹ ਆਪਾਂ ਵਿੱਚ ਜੋੜ ਦੇਣੇ ਆ। ਤਕੜੇ ਹੋ ਕੇ ਜ਼ੋਰ ਲਾਓ ਬਾਈ, ਮਾਹੌਲ ਬਣਿਆ ਵਾ। ਅਗਲੀ ਗੱਲ ਇੱਕ ਹੋਰ ਸੁਣ ਲਿਓ, ਜਿਹੜਾ ਵੀ ਇਹ ਸਵਾਲ ਕਰਦਾ ਤੁਹਾਨੂੰ ਵੀ ਲੱਖਾ ਕੱਲਾ ਕੀ ਕਰ ਦੂਗਾ ਜਿਤਾਤਾ ਤਾਂ, ਧਿਆਨ ਦਿਓ ਬਾਈ, ਵੀ ਲੱਖਾ ਕੱਲਾ ਕੀ ਕਰੂਗਾ ਜਿਤਾਤਾ ਤਾਂ। ਜੇ ਆਪਾਂ ਕੱਲੇ ਵੀ ਮੌੜ ਵਾਲੇ ਜਿੱਤੇ ਹੁੰਦੇ ਨਾ, ਜਿੱਦੇ 1 ਤਰੀਕ ਨੂੰ ਆਪਾਂ ਨੂੰ ਘਰੇ ਘੇਰਿਆ, ਜਿੱਦੇ ਭਗਵੰਤ ਡਿਬੇਟ ਰੱਖੀ ਬੈਠਾ ਸੀਗਾ ਲੁਧਿਆਣੇ ਤੇ ਘਰੇ ਘੇਰਾ ਪੈ ਗਿਆ 3 ਵਜੇ ਪੁਲਿਸ ਦਾ ਲੜ ਕੇ, ਜੇ ਆਪਾਂ ਉੱਥੇ ਪਹੁੰਚੇ ਹੁੰਦੇ ਵਿਧਾਨ ਸਭਾ 'ਚ, ਭਗਵੰਤ ਨਹੀਂ ਕਹਿੰਦਾ ਬਾਜਵੇ ਨੂੰ ਵੀ ਅੱਖਾਂ 'ਚ ਅੱਖਾਂ ਪਾ ਮੇਰੇ।